ਗੁਰਦੁਇਤ ਵੀਰੇ ਕਿਹਨੋਂ ਵੀਰੇ ਗੁਰਦੁਇਤ ਹੈ ਵੀਰੇ ਕਿਹਦੇ ਵੀ ਕਿਮੈਟਰ ਜਿਹੜੇ ਮਕਾਨ ਦਾ ਲੜਾਈ ਹੋਈ ਹੈ ਕੀ ਮਕਾਨ ਪਾਜੀ ਮੇਰੇ ਨਾਮ ਹੈ ਮੇਰੇ ਬੇਟੇ ਦੇ ਨਾਮ ਹੈ ਮਕਾਨ ਆਪਾਂ ਇਹਨੂੰ ਸੇਲ ਆਊਟ ਕਰਤਾ ਹੈ ਠੀਕ ਹੈ ਜੋ ਵੀ ਚੀਜ਼ ਸੀਗੀ ਰਿਟਰ ਨਹੀਂ ਵੀ ਸੇਲ ਆਊਟ ਕਰਤੀ ਇਹਨਾਂ ਨੂੰ ਰਿਟਰ ਆ ਆਪਣੇ ਸਿਵਰਮਰ ਤੇ ਠੀਕ ਹੈ ਸਾਰਾ ਕੁਝ ਇਹਨਾਂ ਨੇ ਸੇਲ ਆਊਟ ਇਹਨਾਂ ਨੂੰ ਕਰਤਾ ਛੱਦ ਤੋਂ ਹੱਦ ਤੱਕ ਜੋ ਵੀ ਸੀਗਾ ਇਹਨਾਂ ਦਾ ਠੀਕ ਹੈ ਉਹਨਾਂ ਦਾ ਉਹਦੇ ਚੇਲਿਆਂ ਨਾਲ ਕੋਈ ਵੀ ਡਿਸਪਿਊਟ ਹੈ ਜੇ ਇਹਨੂੰ ਵੀ ਉਹਨੇ ਬੇਦਖਲ ਕਰਤਾ ਹੈਗਾ ਹੁਣ ਕੋਈ ਡਿਸਪਿਊਟ ਉਹਨਾਂ ਦਾ ਤਾਂ ਉਹ ਆਪਸ ਵਿੱਚ ਕਰ ਸਕਦੇ ਆ ਸਾਡੇ ਨਾਲ ਤਾਂ ਕੋਈ ਲੜਾ ਦੇਣਾ ਹੈ ਨਹੀਂ ਠੀਕ ਹੈ ਜੀ ਠੀਕ ਹੈ ਜੀ ਪਰ ਰਾਤ ਕੀ ਕਰਿਆ ਹੋ ਦਸੋ ਰਾਤ ਅਸੀਂ ਉਧਰ ਟੋਲੀ ਤੋਂ ਅਮਨਨਗਰ ਤੋਂ ਬੁਧਾਈ ਲੈ ਕੇ ਆ ਰਹੇ ਸੀਗੇ ਠੀਕ ਹੈ ਜਿੱਥੋਂ ਉੱਥੋਂ ਮੁੜੇ ਸੀ ਡੀਸੀ ਜਬੀ ਰੋਡ ਤੋਂ ਤਾਂ 8 ਨੰਬਰ ਦੇ ਸਾਡੀ ਗਲੀ ਦੇ ਮੋੜ ਦੇ ਉੱਤੇ ਹੀ ਗੱਡੀ ਟਰਨ ਕਰ ਰਹੀ ਸੀ ਉਹਦੇ ਉੱਤੇ ਗੋਲੀ ਚੱਲੀ ਤਾਂ ਗੋਲੀ ਸ਼ੀਸ਼ੇ ਤੇ ਲੱਗ ਕੇ ਪਤਾ ਨਹੀਂ ਕਿਧਰ ਨੂੰ ਗਈ ਕਿਧਰ ਨੂੰ ਨਹੀਂ ਫਿਰ ਇਹ ਵੀ ਸਿੱਧੀ ਵਾਲੀ ਦੀ ਗੱਡੀ ਪੁਲਸ ਨੇ ਕਬਜ਼ੇ 'ਚ ਲੈ ਲਈ ਹੈਗੀ ਜੇ ਗੱਡੀ ਸਿੱਧੀ ਗੋਲੀ ਵਿੱਚ ਵੱਜਦੀ ਤਾਂ ਹਰ ਪਾਰ ਹੋਏਗੀ ਪਿੱਛੇ ਉਹ ਬੈਠੀ ਮੂਰਤ ਤੇ ਗੋੜੀ ਦਾ ਸੇਵਨ ਮੰਤਰੀ ਤੇ ਚੱਲੀ ਸੀ ਪਰ ਥੋੜੀ ਜਿਹੀ ਗੱਡੀ ਅੱਗੇ ਹੁਣ ਕਰਕੇ ਪਿਛਲੇ ਸ਼ੀਸ਼ੇ 'ਚ ਲੱਗ ਗਈ ਕਿੰਨੇ ਸ਼ਾਟ ਹੋਈਏ ਫਿਰ ਇੱਕ ਛੋਟ ਹੋਇਆ ਇੱਕ ਇੱਕ ਹੋਲ ਮਿਲਿਆ ਠੀਕ ਹੈ ਜੀ ਸੇਵਨ ਮੰਤਰੀ 'ਤੇ ਹਮਲਾ ਵੀਡੀਓ ਸਾਹਮਣੇ ਆ ਰਿਹਾ ਹਮਲੇ ਦੀ ਕਿੰਨੇ ਮੈਟਰ ਕੀ ਹੈ ਮੈਟਰ ਇਹੀ ਹੈ ਕਿ ਰਾਤ ਮੈਂ ਆਪਣਾ ਵਧਾਈ ਲੈ ਕੇ ਅਮਨਗਰ ਤੋਂ ਸਾਢੇ 6:30 ਵਜੇ ਇਸ ਸ਼ਾਮ ਦਾ ਟਾਈਮ ਸੀ ਉਸ ਵਧਾਈ ਤੇ ਉਹ ਵਧਾਈ ਵਾਲੇ ਕਿੱਥੇ ਗਏ ਹੋਏ ਸੀ ਅਸੀਂ ਮੈਂ ਆਪਣੇ ਚੇਲਿਆਂ ਦੇ ਨਾਲ ਉੱਥੇ ਅਮਨਗਰ ਦੇ ਵਿੱਚ 10 ਨੰਬਰ ਗਲੀ 'ਚ ਵਧਾਈ ਲੈਣ ਗਏ ਹੋਏ ਸੀ ਉੱਥੋਂ ਆਂਦੇ-ਆਂਦੇ ਮੇਰੇ ਕੋਲ ਨਾਨਕਨਗਰ ਦੇ ਕਿ 8 ਨੰਬਰ ਗਲੀ ਦੇ ਵਿੱਚ ਆਪਣਾ ਡੀਐਸਪੀ ਸਾਹਿਬ ਦੇ ਘਰ ਦੇ ਕੋਲ ਅਤੇ ਦੋ ਸ਼ਨਾਰਤੀ ਅੰਸ਼ਰ ਜੋ ਕਿ ਮੈਨੂੰ ਸ਼ਾਕਾ ਕੀ ਸ਼ੈਲੀ ਨੇ ਔਰ ਪੋਨਾ ਨੇ ਔਰ ਪ੍ਰਵੀਨ ਕੌਮਨ ਨੇ ਪੇ ਜene ਹੀ ਬੰਦੇ ਕਿਉਂਕਿ ਮੇਰੀ ਨਾਲੀ ਰੰਦੇਸ਼ ਮਾਜੀ ਹੈ ਉਹਨਾਂ ਨੇ ਸ਼ਰੀਆਮ ਆ ਕੇ ਮੇਰੀ ਗੱਡੀ ਦੇ ਉੱਤੇ ਗੋਲੀ ਮਾਰੀ ਹੈ ਔਰ ਮੇਰੇ ਗੱਡੀ ਦੇ ਉੱਤੇ ਗੋਲੀ ਐਡਾ ਜਾਣਲੇਵਾ ਹਮਲਾ ਕੀਤਾ ਮੈਂ ਬਹੁਤ ਮੁਸ਼ਕਲ ਨਾਲ ਉਥੋਂ ਜਾਨ ਬਚਾ ਕੇ ਭੱਜ ਗਿਆ ਔਰ ਉਹਨਾਂ ਦੀ ਜੋ ਵੀਡੀਓ ਹੈਗੀ ਹੈ ਕਿ ਫੁਟੇਜ ਹੈਗੀ ਹੈ ਉਥੋਂ ਸਾਰੇ ਮਹੱਲੇ ਵਾਲਿਆਂ ਨੇ ਸਾਨੂੰ ਪ੍ਰੋਵਾਈਡ ਕਰਵਾਤੀ ਔਰ ਫਾਇਰਿੰਗ ਕਿ ਨਹੀਂ ਹੋਈ ਹੈ ਫਾਇਰਿੰਗ तो ज रही है और दूसरा यह जो है, है।, है प्रशासन अगे मांग करना चाहनी जल्दी तो जल्दी इन्होंने शरारती अंशर इन्हों का रिमांड लैके ची तरह मेरे अपना मेरी जान माल की रख्या कराई जाए और शैली ਔਰ ਫਸਨਦੀਪ ਕੁਮਾਰ ਇਹ ਆਪਣਾ ਸਾਰੇ ਹਮਲੇ ਕਰਵਾ ਰਿਹਾ ਪਟਿਆਲੇ ਦੇ ਵਿੱਚ ਮੇਰੇ ਇੱਥੇ ਮੈਂ ਆਪਣਾ ਹੀ ਮਕਾਨ ਦੇ ਵਿੱਚ ਬੈਠੀ ਆ ਮੈਨੂੰ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਜਾਨ ਨੂੰ ਪਲੀਜ਼ ਮੇਰੀ ਇਹਨਾਂ ਤੋਂ ਜਾਣ ਕਿੰਨੇ ਵੇਰੀ ਗੱਲੇ ਕਿੰਨੇ ਵੇਰੀ ਗੱਲੇ ਇਹ ਰਾਤ 7:30 ਵਜੇ ਦੀ ਗੱਲ ਹੈ ਜੀ ਕਿ ਡੇਰੇ ਦਾ ਮੈਟਰ ਹੈ ਕਿ ਕੋਈ ਪਹਿਲਾਂ ਵੀ ਤੁਸੀਂ ਕਾਫੀ ਡੇਰੇ ਦਾ ਪੰਗਾ ਪਿਆ ਸੀ ਪਹਿਲੇ ਲੜਾਈ ਹੋਈ ਸੀ 2 ਸਾਲ ਪਹਿਲਾਂ ਫਿਰ ਉਹੀ ਕੋਈ ਜਿਹੜੀ ਪਹਿਲਾਂ ਲੜਾਈ ਹੋਈ ਸੀ ਉਹ ਇਹਨਾਂ ਨੇ ਹਮਾਲੇ ਵਾਲਿਆਂ ਨੇ ਆ ਕੇ ਉਹ ਨਮ ਨੇ ਅਰ ਆਪਣਾ ਪ੍ਰਵੀਨ ਕੁਮਲ ਨੇ ਇਹਨਾਂ ਨੇ ਮੇਰੇ ਡੇਰੇ ਤੇ ਉੱਥੇ ਕਬਜ਼ਾ ਕਰਵਾਇਆ ਜਦਕਿ ਮੈਂ ਮਾਲਕ ਆ ਔਰ ਦੂਸਰਾ ਮੇਰੀ ਇਹ ਜਿਹੜੀ کورٹ ਦੇ ਵਿੱਚ ਪ੍ਰਸੀਡਿੰਗਸ ਚੱਲ ਰਹੀਆਂ ਸੀ 145 ਲੱਗ ਗਈ ਸੀ ਸਾਰੇ ਪ੍ਰਸ਼ਾਸਨ ਨੂੰ ਪਤਾ ਹੈ ਉਹ ਆਪਣਾ کورٹ ਤੋਂ ਵੀ ਉਹ ਮੇਰੀ ਫੇਵਰ ਦੇ ਵਿੱਚ ਹੋਇਆ ਉਹ ਆਰਡਰ ਵੀ ਮੈਂ ਤੁਹਾਨੂੰ ਦਿਖਾ ਦਵਾਂਗੀ ਸਾਰਿਆਂ ਨੂੰ ਠੀਕ ਹੈ ਮੈਂ ਪ੍ਰਸ਼ਾਸਨ ਸਾਰਿਆਂ ਨੂੰ ਪਤਾ ਹੈ ਕਿ ਉਹ ਸਾਰਾ ਮੇਰੀ ਫੇਵਰ ਦੇ ਵਿੱਚ ਹੈ ਮੇਰੇ ਨਾਲ ਬਹੁਤ ੱਟਕਾ ਹੋਇਆ ਸੀ ਆ ਹੁਣ ਮੇਰੇ ਮਹੰਤਾ ਨੇ ਇਕੱਠੇ ਹੋ ਕੇ ਜੋ ਰੀਤਾ ਮਹੰਤ ਗੱਦੀ ਨਸ਼ੀਨ ਹੈ ਪਟਿਆਲੇ ਦੀ ਬਬੀਤਾ ਮਹੰਤ ਜੀ ਦਾ ਚੇਲਾ ਉਹਨਾਂ ਕੋਲੋਂ ਮੈਨੇ ਉਹਨਾਂ ਨੇ ਮੈਨੂੰ ਆਪਣਾ ਇਲਾਕਾ ਸਾਰਾ ਵੇਚ ਕਰ ਦਿੱਤਾ ਔਰ ਆਪਣਾ ਜਿਹੜੇ ਮਕਾਨ ਹੈ ਵ ਬੁਰਨਾਣਾ ਕਨਗਰ ਦੇ ਵਿੱਚ ਇਹ ਵੀ ਮੈਨੂੰ ਦੇ ਦਿੱਤੇ ਮੈਂ ਆਪਣੇ ਮਕਾਨ ਦੇ ਵਿੱਚ ਮੌਜੂਦ ਹੈਗੀ ਆ ਔਰ ਰਾਤ ਨੂੰ ਮੇਰੇ ਉੱਤੇ ਇਹਨੇ ਸ਼ੈਲੀ ਨੇ ਔਰ ਸੰਦੀਪ ਕੁਮਾਰ ਨੇ ਜੋ ਕਿ ਪਹਿਲਾਂ ਰੇਟਾ ਦਾ ਇੱਕ ਝਾੜੂ ਪੋਚਾ ਕਰਨ ਵਾਲਾ ਇੱਕ ਬੰਦਾ ਸੀ ਇਹਦੇ ਦੋ ਬੱਚੇ ਨੇ ਜੀ ਇਹਦਾ ਵਿਆਹ ਹੋਇਆ ਹੋਇਆ ਇਹ ਰਿਪੋਰਟ ਦੇ ਵਿੱਚ ਇਹਨੇ ਆਪਣੀ ਵਾਈਫ ਦੇ ਉੱਤੇ ਕੇ ਇਹਦੀ ਵਾਈਫ ਨੇ ਇਹਨੂੰ ਜੇਲ੍ਹ ਵੀ ਪਹੁੰਚਾਇਆ ਸੀ ਇਹਦੀ ਵਾਈਫੇ ਤੋਂ ਖਰਚਾ ਵੀ ਲੈੰਦੀ ਰਹੀ ਹੈ ਇਹ ਚੰਗਾ ਪਾਲਾ ਮੁੰਡਾ ਇਹ ਨਿਕਲੀ ਕਿੰਨਰ ਬਣ ਕੇ ਉਹਦੇ ਸਾਹਨ ਤੋਂ ਧਮਕੀਆਂ ਦੇ ਰਿਹਾ ਕਿ ਮੈਂ ਤੁਹਾਨੂੰ ਮਰਵਾ ਦੇਵਾਂਗਾ ਮੈਂ ਤੁਹਾਨੂੰ ਐ ਕਰ ਦੂੰਗਾ ਜਦੋਂ ਮੈਂ ਵਧਾਈ ਲੈ ਕੇ ਆਇਆ ਸੀ ਪ੍ਰਧਾਨ ਇਕੱਠੇ ਹੋਏ ਹੋ ਮੈਂ ਕਿੱਥੇ ਰਹੇ ਮੈਂ ਵੇਲੇ ਇੱਕ ਗੱਲ ਕੰਪਲੀਟ ਹੋਣ ਤੋਂ ਉੱਥੇ ਬਧਾਈ ਤੇ ਸਾਰੇ ਲੋਕ ਇਕੱਠੇ ਹੋਏ ਸੀ ਉਹਨਾਂ ਨੇ ਸ਼ੈਲੀ ਨੂੰ ਫੋਨ ਕਰਿਆ ਸੰਦੀਪ ਨੂੰ ਵੀ ਸਿਮਰਨ ਜੀ ਵਧਾਈ ਲੈਣ ਆਏ ਨੇ ਕਹਿੰਦੇ ਕੋਈ ਨਾ ਇਹਨਾਂ ਨੂੰ ਲੈਣ ਦੋ ਵਧਾਈ ਮੈਂ ਆਪੇ ਦੇਖਦੇ ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਘਰੇ ਆ ਰਹੇ ਸੀ ਬਰਨਾਨਕ ਨਗਰ ਇਹ ਆਂਡੇ ਆਂਡੇ ਰਸਤੇ ਦੇ ਵਿੱਚ ਇਹ ਮੇਰੇ ਤੇ ਹਮਲਾ ਕਰਵਾ ਦਿੱਤਾ ਜੇ ਪੋਣਾ ਮੰਤ ਤੁਸੀਂ ਕਹਿ ਰਹੇ ਹੋ ਹਮਲਾ ਕਰਾਇਆ ਕਿੱਥੇ ਰਹਿੰਦੇ ਆ ਤੁਹਾਡਾ ਕਿੱਲਾ ਨਦ ਇਹਨਾਂ ਨੂੰ ਇਹ ਆਮ ਆਲੇ ਰਹਿੰਦੇ ਨੇ ਜੀ ਇੱਥੇ ਮੇਰੇ ਗੱਟਾਂ ਵਾਲੀ 34 380/7 ਜੋ ਕਿ ਮੇਰਾ ਮੇਰੇ ਬਜ਼ੁਰਗਾਂ ਦਾ ਵਿਰਾਸਤ ਦੇ ਵਿੱਚ ਮੈਨੂੰ ਮਿਲਿਆ ਹੋਇਆ ਗ ਮੇਰਾ ਮਕਾਨ ਨਾ ਹੋ ਉਹਦੇ ਵਿੱਚ ਇਹਨਾਂ ਨੇ ਧੱਕੇ ਨਾਲ ਹਮਲਾ ਕਰਿਆ ਕਬਜ਼ਾ ਕਰਿਆ ਹੋਇਆ ਔਰ ਮੇਰੇ ਤੇ ਹਮਲੇ ਪੂਨਮ ਵੀ ਕਰਵਾੜੀਏ ਨਾਲ ਲਾਕ ਕੇ ਸ਼ੈਲੀ ਦੇ ਹੁਣ ਕਿਵੇਂ ਇਹ ਕਰ ਵੀ ਜਾਂਦੇ ਅੱਗੇ ਮੈਂ ਚਾਹੰਦੀ ਇਹਨਾਂ ਸਾਰੇ ਦੋਸ਼ੀਆਂ ਦੀ ਪੂਰੀ ਤਹਿਤਕਾਤ ਹੋ ਕੇ ਪੂਰੀ ਇਨਵੈਸਟੀਗੇਸ਼ਨ ਹੋ ਕੇ ਇਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਔਰ ਮੈਨੂੰ ਸਿਕਿਉਰਟੀ ਮਹਈਆ ਕਰਾਇਆ ਜਾਵੇ ਕੰਪਲੇਟ ਕਰਾ ਦੀ ਕਿਹੜੇ ਥਾਣੇ ਚ ਕਰਾਈਏ ਕੰਪਲੀਟ ਕੰਪਲੀਟ ਹਰ ਬਸਟੇਟ ਥਾਣੇ ਚ ਕਰਵਾਈ ਹੈ ਨਾਲ ਮੇਰਾ ਬ੍ਰਦਰ ਸੀਗਾ ਮੇਰਾ ਉਹ ਗੱਡੀ ਡਰਾਈਵ ਕਰ ਰਹਾ ਸੀ ਪੁਰਨੋ ਗੁਰਦਿੱ ਇਹਕੇ ਇਹ ਉਹਦਾ ਮਕਾਨ ਸੀਗਾ ਇਹ ਮੈਂ ਗੁਰਦੇਤ ਤੋਂ ਖਰੀਦ ਲਿੱਤਾ ਮੈਂ ਤੁਹਾਨੂੰ ਗੁਰਦੇਤ ਨਾਲ ਵੀ ਜਾਣ ਪਛਾਣ ਕਰਵਾਨੀ ਹੈ